ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਗੁਰੂ ਦਾ ਇੱਕ ਬਚਨ ਹੈ ਜੋ ਅਟਲ ਹੈ, ਜੋ ਕਦੇ ਵੀ ਨਾ ਟਲਣ ਵਾਲਾ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਵੀਹਵੇਂ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਸਾਨੂੰ ਗੁਰੂ ਦੇ ਇਸ ਅਟਲ ਬਚਨ ਬਾਰੇ ਚੇਤਾ ਕਰਵਾਉਂਦੇ ਨੇ। ਇਹ ਪੰਕਤੀਆਂ ਗੁਰੂ ਸਾਹਿਬ ਨੇ ਇੱਕ ਇਤਿਹਾਸ ਦੇ ਵਿੱਚ ਦਰਜ ਘਟਨਾ ਤੋਂ ਬਾਅਦ ਲਿਖੀਆਂ ਨੇ ਤੇ ਇੱਕ ਖਾਸ ਤੌਰ ਤੇ ਉਸ ਇਤਿਹਾਸਕ ਘਟਨਾ ਦੇ ਨਾਲ ਇਹਨਾਂ ਪੰਕਤੀਆਂ ਦਾ ਜੋੜ ਹੈ। ਜਦੋਂ ਉਹ ਇਤਿਹਾਸਕ ਘਟਨਾ ਘਟਦੀ ਪਈ ਸੀ, ਉਸ ਵਕਤ ਗੁਰੂ ਦਾ ਇਹ ਅਟਲ ਬਚਨ ਹੀ ਸੀ ਜਿਸ ਨੇ ਗੁਰੂ ਅਰਜਨ ਸਾਹਿਬ ਦਾ ਸਾਥ ਦਿੱਤਾ। ਉਹ ਘਟਨਾ ਕੀ ਸੀ ਤੇ ਗੁਰੂ ਦਾ ਅਟਲ ਬਚਨ ਕਿਹੜਾ ਹੈ, ਇਹ ਦੋਨੋਂ ਹੀ ਗੱਲਾਂ ਇਸ ਵੀਡੀਓ ਦੇ ਵਿੱਚ ਆਪਾਂ ਜਾਣਾਂਗੇ। ਵੀਡੀਓ ਨੂੰ ਅੰਤ ਤੱਕ ਵੇਖਣ ਦੀ ਕਿਰਪਾਲਤਾ ਕਰਿਓ। ਆਓ ਸ਼ੁਰੂ ਕਰੀਏ।
Religion Outlook.
Sorath ਮਹਿਲਾ ਪੰਜਵਾਂ। ਦੁਰਤ ਗਵਾਇਆ ਹਰ ਪ੍ਰਭ ਆਪੇ, ਸਭ ਸੰਸਾਰ ਉਬਾਰਿਆ। ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਆਪਣਾ ਬਿਰਦ ਸਮਾਰਿਆ। ਦੁਰਤ ਗਵਾਇਆ ਹਰ ਪ੍ਰਭ ਆਪੇ। ਜਿਸ ਮਨੁੱਖ ਉੱਤੇ ਪ੍ਰਭੂ ਨੇ ਮਿਹਰ ਦੀ ਨਿਗਾਹ ਕੀਤੀ, ਉਸ ਨੂੰ ਗੁਰੂ ਮਿਲਾ ਕੇ ਪ੍ਰਭੂ ਨੇ ਉਸ ਦਾ ਪਿਛਲਾ ਕੀਤਾ ਪਾਪ ਉਹਦੇ ਅੰਦਰੋਂ ਦੂਰ ਕਰ ਦਿੱਤਾ। ਇਸੇ ਤਰ੍ਹਾਂ ਹੀ ਪ੍ਰਭੂ ਸਾਰੇ ਸੰਸਾਰ ਨੂੰ ਵਿਕਾਰਾਂ ਤੋਂ ਬਚਾਉਂਦਾ ਹੈ। ਜਿਵੇਂ ਜਿਵੇਂ ਮਨੁੱਖ ਆਪਣੀ ਜ਼ਿੰਦਗੀ ਬਤੀਤ ਕਰਦਾ ਜਾਂਦਾ ਹੈ, ਪਾਪ ਵੀ ਕਰਦਾ ਜਾਂਦਾ ਹੈ। ਉਹਨਾਂ ਪਾਪਾਂ ਦੇ ਸਦਕੇ ਉਹਦੀ ਸੋਚ ਦੇ ਵਿੱਚ ਹੀ ਉਹ ਪਾਪ ਘਰ ਕਰ ਜਾਂਦੇ ਨੇ ਤੇ ਅਗਲੀ ਵਾਰ ਉਹਦੇ ਲਈ ਉਹੀ ਪਾਪ ਕਰਨਾ ਸੌਖਾ ਹੋ ਜਾਂਦਾ ਹੈ। ਇੱਦਾਂ ਚੱਲਦੇ ਚੱਲਦੇ ਹੀ ਇੱਕ ਦਿਨ ਉਹਦੇ ਤੇ ਪ੍ਰਭੂ ਦੀ ਮਿਹਰ ਹੁੰਦੀ ਹੈ, ਉਹ ਗੁਰੂ ਦੇ ਲੜ ਲੱਗਦਾ ਹੈ। ਜਦੋਂ ਗੁਰੂ ਦੇ ਲੜ ਲੱਗਦਾ ਹੈ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣਦਾ ਹੈ, ਤਾਂ ਉਹਦੇ ਅੰਦਰੋਂ ਉਹਦੀ ਉਹ ਪਾਪੀ ਸੋਚ ਹੀ ਖਤਮ ਹੋ ਜਾਂਦੀ ਹੈ। ਪਾਪ ਕਰਨ ਦਾ ਖਿਆਲ ਹੀ ਉਹਦੇ ਅੰਦਰੋਂ ਉਤਪੰਨ ਹੋਣਾ ਬੰਦ ਹੋ ਜਾਂਦਾ ਹੈ। ਉਹ ਦੁਰਤ ਗਵਾ ਲੈਂਦਾ ਹੈ। ਇਹ ਹੁੰਦਾ ਇਸ ਕਰਕੇ ਹੈ ਕਿਉਂਕਿ ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ ਆਪਣਾ ਬਿਰਦ ਸਮਾਰਿਆ। ਮੁੱਢ ਕਦੀਮਾਂ ਦਾ ਦਇਆ ਪਿਆਰ ਵਾਲਾ ਸੁਭਾਅ ਪ੍ਰਭੂ ਦਾ ਹੈ। ਇਸ ਕਰਕੇ ਉਸ ਮਨੁੱਖ ਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਦੇਣ ਦੀ ਬਜਾਏ ਪ੍ਰਭੂ ਉਹਦੇ ਤੇ ਮਿਹਰ ਕਰਕੇ ਉਹਦੇ ਅੰਦਰੋਂ ਪਾਪਾਂ ਨੂੰ ਮਿਟਾ ਦਿੰਦਾ ਹੈ।
ਹੋਈ ਰਾਜੇ ਰਾਮ ਕੀ ਰਖਵਾਲੀ, ਸੂਖ ਸਹਿਜ ਆਨੰਦ ਗੁਣ ਗਾਵੋ, ਮਨ ਤਨ ਦੇਹ ਸੁਖਾਲੀ। ਰਹਾਉ। ਹੇ ਭਾਈ, ਪ੍ਰਭੂ ਪਾਤਸ਼ਾਹ ਜਿਸ ਮਨੁੱਖ ਦੀ ਪਾਪਾਂ ਵੱਲੋਂ ਰਾਖੀ ਕਰਦਾ ਹੈ, ਉਸ ਦਾ ਮਨ ਸੁਖੀ ਹੋ ਜਾਂਦਾ ਹੈ, ਉਸ ਦਾ ਸਰੀਰ ਸੁਖੀ ਹੋ ਜਾਂਦਾ ਹੈ। ਹੇ ਭਾਈ, ਤੁਸੀਂ ਵੀ ਪ੍ਰਮਾਤਮਾ ਦੀ ਸਿਫਤ ਸਲਾਹ ਦੇ ਗੀਤ ਗਾਇਆ ਕਰੋ, ਤੁਹਾਨੂੰ ਵੀ ਸੁੱਖ ਮਿਲਣਗੇ, ਆਤਮਿਕ ਅਡੋਲਤਾ ਦੇ ਆਨੰਦ ਮਿਲਣਗੇ। ਪਤਿਤ ਉਧਾਰਨ ਸਤਿਗੁਰ ਮੇਰਾ, ਮੋਹਿ ਤਿਸ ਕਾ ਪਰਵਾਸਾ। ਬਖਸ਼ ਲਏ ਸਭ ਸੱਚਾ ਸਾਹਿਬ, ਸੁਣ ਨਾਨਕ ਕੀ ਅਰਦਾਸਾ। ਹੇ ਭਾਈ, ਮੇਰਾ ਗੁਰੂ ਵਿਕਾਰੀਆਂ ਨੂੰ ਵਿਕਾਰਾਂ ਤੋਂ ਬਚਾਉਣ ਵਾਲਾ ਹੈ। ਮੈਨੂੰ ਵੀ ਉਸ ਦਾ ਹੀ ਸਹਾਰਾ ਹੈ, ਜਿਸ ਸਦਾ ਕਾਇਮ ਰਹਿਣ ਵਾਲੇ ਮਾਲਕ ਨੇ ਸਾਰੇ ਜੀਵ ਗੁਰੂ ਦੀ ਸ਼ਰਨ ਪਾ ਕੇ ਬਖਸ਼ ਲਏ। ਜਿਹੜਾ ਸਦਾ ਥਿਰ ਪ੍ਰਭੂ ਵਿਕਾਰੀਆਂ ਨੂੰ ਵੀ ਗੁਰੂ ਦੀ ਸ਼ਰਨ ਪਾ ਕੇ ਬਖਸ਼ਦਾ ਆ ਰਿਹਾ ਹੈ, ਉਹ ਪ੍ਰਭੂ ਨਾਨਕ ਦੀ ਅਰਜ਼ੋਈ ਵੀ ਸੁਣਨ ਵਾਲਾ ਹੈ। ਗੁਰੂ ਦਾ ਕੰਮ ਹੈ ਸਿੱਖਿਆ ਦੇਣਾ। ਗੁਰੂ ਇਹ ਨਹੀਂ ਵੇਖਦਾ ਕਿ ਤੁਸੀਂ ਵਿਕਾਰੀ ਹੋ ਜਾਂ ਚੰਗੇ ਹੋ। ਗੁਰੂ ਨੇ ਸਭ ਨੂੰ ਇੱਕ ਬਰਾਬਰ ਸਿੱਖਿਆ ਦੇਣੀ ਹੈ। ਬਾਕੀ ਪਰਮਾਤਮਾ ਦੀ ਮਿਹਰ ਤੇ ਨਿਰਭਰ ਕਰਦਾ ਕਿ ਕਿਸ ਮਨੁੱਖ ਦੇ ਹਿਰਦੇ ਤੇ ਗੁਰੂ ਦੀ ਸਿੱਖਿਆ ਦਾ ਕਿੰਨਾ ਕੁ ਅਸਰ ਹੋਣਾ ਹੈ। ਸੋਰਠ ਮਹਿਲਾ ਪੰਜਵਾਂ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸ਼ਰਣੀ ਉਬਰੇ, ਕਾਰਜ ਸਗਲ ਸਵਾਰੇ। ਹੇ ਭਾਈ, ਪਾਰ ਬ੍ਰਹਮ ਪਰਮੇਸ਼ਰ ਨੇ ਜਿਸ ਸੇਵਕ ਉੱਤੇ ਬਖਸ਼ਿਸ਼ ਕੀਤੀ, ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ, ਉਹਦੇ ਸਾਰੇ ਰੋਗ ਪ੍ਰਭੂ ਨੇ ਦੂਰ ਕਰ ਦਿੱਤੇ। ਜਿਹੜੇ ਵੀ ਮਨੁੱਖ ਗੁਰੂ ਦੀ ਸ਼ਰਨ ਪੈਂਦੇ ਹਨ, ਉਹ ਦੁੱਖਾਂ ਕਲੇਸ਼ਾਂ ਤੋਂ ਬਚ ਜਾਂਦੇ ਹਨ। ਗੁਰੂ ਉਹਨਾਂ ਦੇ ਸਾਰੇ ਕੰਮ ਸਵਾਰ ਦਿੰਦਾ ਹੈ। ਹਰ ਜਨ ਸਿਮਰਿਆ ਨਾਮ ਆਧਾਰ, ਤਾਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ। ਰਹਾਉ। ਹੇ ਭਾਈ, ਪ੍ਰਮਾਤਮਾ ਦੇ ਜਿਸ ਸੇਵਕ ਨੇ ਪ੍ਰਮਾਤਮਾ ਦਾ ਨਾਮ ਸਿਮਰਿਆ, ਨਾਮ ਦੇ ਆਸਰੇ ਵਿੱਚ ਆਪਣੇ ਆਪ ਨੂੰ ਤੋਰਿਆ, ਪੂਰੇ ਗੁਰੂ ਨੇ ਆਪਣੀ ਕਿਰਪਾ ਕਰਕੇ ਉਸ ਦਾ ਤਾਪ ਲਾਹ ਦਿੱਤਾ। ਇਹ ਪੰਕਤੀਆਂ ਗੁਰੂ ਸਾਹਿਬ ਨੇ ਗੁਰੂ ਹਰਗੋਬਿੰਦ ਦੀ ਬਿਮਾਰੀ ਤੋਂ ਪ੍ਰਭਾਵਿਤ ਹੋ ਕੇ ਲਿਖੀਆਂ ਲੱਗਦੀਆਂ ਨੇ। ਗੁਰੂ ਹਰਗੋਬਿੰਦ ਸਾਹਿਬ ਜਦੋਂ ਬਚਪਨ ਦੇ ਵਿੱਚ ਸਨ, ਹਾਲੇ ਗੁਰੂ ਨਹੀਂ ਸਨ ਬਣੇ, ਉਦੋਂ ਕਾਫੀ ਗੰਭੀਰ ਬਿਮਾਰ ਹੋ ਗਏ ਸਨ। ਕਾਫੀ ਤੇਜ਼ ਉਹਨਾਂ ਨੂੰ ਬੁਖਾਰ ਹੋ ਗਿਆ ਸੀ। ਤਾਂ ਗੁਰੂ ਅਰਜਨ ਸਾਹਿਬ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਕੀਰਤਨ ਕਰਵਾਇਆ, ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਪ੍ਰਮਾਤਮਾ ਦੇ ਅੱਗੇ ਅਰਦਾਸਾਂ ਕੀਤੀਆਂ, ਗੁਰੂ ਸਾਹਿਬ ਨੇ ਵੀ ਕੀਤੀਆਂ, ਸੰਗਤ ਨੇ ਵੀ ਕੀਤੀਆਂ ਤੇ ਆਖਿਰਕਾਰ ਹਰਗੋਬਿੰਦ ਸਾਹਿਬ ਜੀ ਦਾ ਬੁਖਾਰ ਠੀਕ ਹੋ ਗਿਆ। ਉਸੇ ਹੀ ਘਟਨਾ ਦਾ ਜ਼ਿਕਰ ਇਹਨਾਂ ਪੰਕਤੀਆਂ ਦੇ ਵਿੱਚ ਹੈ। ਤਾਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ। ਸਦਾ ਆਨੰਦ ਕਰੋ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਹੇ ਮੇਰੇ ਪਿਆਰੇ ਭਾਈ, ਗੁਰੂ ਦੀ ਸ਼ਰਨ ਪੈ ਕੇ ਅਸੀਂ ਵੀ ਸਦਾ ਆਨੰਦ ਮਾਣਦੇ ਹਾਂ। ਹਰਗੋਬਿੰਦ ਨੂੰ ਗੁਰੂ ਨੇ ਹੀ ਤਾਪ ਤੋਂ ਬਚਾਇਆ ਹੈ। ਹੇ ਨਾਨਕ, ਸਿਰਜਣਹਾਰ ਕਰਤਾਰ ਵੱਡੀਆਂ ਤਾਕਤਾਂ ਦਾ ਮਾਲਕ ਹੈ। ਉਸ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾ ਸ਼ਬਦ ਹੀ ਉਚਾਰਨਾ ਚਾਹੀਦਾ ਹੈ। ਗੁਰੂ ਨੇ ਇਹ ਸਹੀ ਬਚਨ ਉਚਾਰਿਆ ਹੈ, ਠੀਕ ਉਪਦੇਸ਼ ਦਿੱਤਾ ਹੈ। ਸੋਰਠ ਮਹਿਲਾ ਪੰਜਵਾਂ। ਭਏ ਕਿਰਪਾਲ ਸੁਆਮੀ ਮੇਰੇ, ਤਿਤ ਸਾਚੈ ਦਰਬਾਰ। ਸਤਿਗੁਰ ਤਾਪ ਗਵਾਇਆ ਭਾਈ, ਠਾਂਡ ਪਈ ਸੰਸਾਰ। ਹੇ ਭਾਈ, ਜਿਸ ਮਨੁੱਖ ਉੱਤੇ ਮੇਰੇ ਮਾਲਕ ਪ੍ਰਭੂ ਜੀ ਦਇਆਵਾਨ ਹੁੰਦੇ ਹਨ, ਉਹ ਸਦਾ ਕਾਇਮ ਰਹਿਣ ਵਾਲੇ ਦਰਬਾਰ ਵਿੱਚ ਉਸ ਮਨੁੱਖ ਦੀ ਪਹੁੰਚ ਹੋ ਜਾਂਦੀ ਹੈ। ਉਸ ਦੀ ਸੁਰਤ ਪ੍ਰਭੂ ਚਰਨਾਂ ਵਿੱਚ ਜੁੜਨ ਲੱਗ ਜਾਂਦੀ ਹੈ। ਪ੍ਰਭੂ ਦੀ ਕਿਰਪਾ ਨਾਲ ਜਦੋਂ ਗੁਰੂ ਨੇ ਉਸ ਦਾ ਦੁੱਖਾਂ ਪਾਪਾਂ ਦਾ ਤਾਪ ਦੂਰ ਕਰ ਦਿੱਤਾ, ਤਾਂ ਉਸ ਦੇ ਵਾਸਤੇ ਸਾਰੇ ਸੰਸਾਰ ਵਿੱਚ ਹੀ ਸ਼ਾਂਤੀ ਵਰਤ ਜਾਂਦੀ ਹੈ। ਭਾਵ ਕਿ ਗੁਰੂ ਜੋ ਹੈ ਉਹ ਤੁਹਾਡੇ ਮਨ ਨੂੰ ਮਜ਼ਬੂਤੀ ਦੇ ਦਿੰਦਾ ਹੈ। ਜਿਹੜਾ ਤੁਹਾਡਾ ਮਨ ਛੋਟੀ-ਛੋਟੀ ਦੁੱਖ ਤਕਲੀਫ ਤੇ ਹੀ ਚਿੰਤਾ ਵਿੱਚ ਘਿਰ ਜਾਂਦਾ ਸੀ, ਗੁਰੂ ਦੇ ਲੜ ਲੱਗਿਆਂ ਉਹ ਮਨ ਇੰਨਾ ਮਜ਼ਬੂਤ ਹੋ ਜਾਂਦਾ ਹੈ ਕਿ ਸੰਸਾਰ ਦੇ ਵਿੱਚ ਵੱਡੀਆਂ ਵੱਡੀਆਂ ਘਟਨਾਵਾਂ ਵੀ ਘਟ ਰਹੀਆਂ ਹੋਵਣ, ਤੁਸੀਂ ਸ਼ਾਂਤ ਰਹਿੰਦੇ ਹੋ। ਆਪਣੇ ਜੀ ਜੰਤ ਆਪੇ ਰਾਖੇ, ਜਮ ਹੈ ਕੀਓ ਹਟਤਾਰ। ਹੇ ਭਾਈ, ਪ੍ਰਭੂ ਆਪ ਹੀ ਆਪਣੇ ਸੇਵਕਾਂ ਦੀ ਦੁੱਖਾਂ ਪਾਪਾਂ ਵੱਲੋਂ ਰਾਖੀ ਕਰਦਾ ਹੈ। ਆਪਣੇ ਜੀ ਜੰਤ ਆਪੇ ਰਾਖੇ। ਜਮੈ ਕੀਓ ਹਟਤਾਰ, ਹਟਤਾਰ ਤੋਂ ਭਾਵ ਹੜਤਾਲ। ਇੰਜ ਕਹਿ ਲਓ ਕਿ ਉਹਨਾਂ ਦੇ ਸੇਵਕਾਂ ਲਈ, ਪ੍ਰਭੂ ਦੇ ਸੇਵਕਾਂ ਲਈ ਜਮ ਜੋ ਹੈ ਉਹ ਹੜਤਾਲ ਤੇ ਹੀ ਚਲਾ ਜਾਂਦਾ ਹੈ, ਉਹਨਾਂ ਨੂੰ ਤੰਗ ਨਹੀਂ ਕਰਦਾ। ਆਤਮਿਕ ਮੌਤ ਉਹਨਾਂ ਨੂੰ ਪੋ ਨਹੀਂ ਸਕਦੀ। ਹਰ ਕੇ ਚਰਨ ਹਿਰਦੈ ਉਰ ਧਾਰ, ਸਦਾ ਸਦਾ ਪ੍ਰਭ ਸਿਮਰਿਐ ਭਾਈ, ਦੁਖ ਕਿਲਵਿਖ ਕਾਟਣ ਹਾਰ। ਰਹਾਉ। ਹੇ ਭਾਈ, ਪ੍ਰਮਾਤਮਾ ਦੇ ਚਰਨ ਆਪਣੇ ਹਿਰਦੇ ਵਿੱਚ ਟਿਕਾਈ ਰੱਖ। ਪ੍ਰਮਾਤਮਾ ਨੂੰ ਸਦਾ ਸਦਾ ਹੀ ਸਿਮਰਨਾ ਚਾਹੀਦਾ ਹੈ। ਉਹ ਪ੍ਰਮਾਤਮਾ ਹੀ ਸਾਰੇ ਦੁੱਖਾਂ ਪਾਪਾਂ ਦਾ ਨਾਸ਼ ਕਰਨ ਵਾਲਾ ਹੈ। ਤਿਸ ਕੀ ਸ਼ਰਣੀ ਉਬਰੈ ਭਾਈ, ਜਿਨ ਰਚਿਆ ਸਭ ਕੋਏ, ਕਰਨ ਕਾਰਨ ਸਮਰੱਥ ਸੋ ਭਾਈ, ਸੱਚੈ ਸੱਚੀ ਸੋਏ। ਹੇ ਭਾਈ, ਜਿਸ ਪਰਮਾਤਮਾ ਨੇ ਹਰੇਕ ਜੀਵ ਪੈਦਾ ਕੀਤਾ ਹੈ, ਜਿਹੜਾ ਮਨੁੱਖ ਉਸ ਪਰਮਾਤਮਾ ਦੀ ਸ਼ਰਨ ਪੈਂਦਾ ਹੈ, ਉਹ ਦੁੱਖਾਂ ਪਾਪਾਂ ਤੋਂ ਬਚ ਜਾਂਦਾ ਹੈ। ਹੇ ਭਾਈ, ਉਹ ਪਰਮਾਤਮਾ ਸਾਰੇ ਜਗਤ ਦਾ ਮੂਲ ਹੈ, ਸਭ ਤਾਕਤਾਂ ਦਾ ਮਾਲਕ ਹੈ। ਉਸ ਸਦਾ ਕਾਇਮ ਰਹਿਣ ਵਾਲੇ ਪ੍ਰਭੂ ਦੀ ਸ਼ੋਭਾ ਵੀ ਸਦਾ ਕਾਇਮ ਰਹਿਣ ਵਾਲੀ ਹੈ। ਹੁਣ ਅਸੀਂ ਪ੍ਰਭੂ ਦੀ ਸ਼ਰਨ ਕਿਵੇਂ ਪਈਏ? ਤੁਹਾਡੇ ਤੇ ਇੰਨੀ ਕੁ ਕਿਰਪਾ ਤੇ ਹੋਈ ਹੈ ਕਿ ਤੁਸੀਂ ਗੁਰੂ ਦੇ ਲੜ ਲੱਗ ਗਏ ਹੋ, ਤਾਂ ਇਸ ਗੱਲ ਨੂੰ ਚੇਤੇ ਵਿੱਚ ਬਿਠਾ ਲਵੋ ਕਿ ਪ੍ਰਭੂ ਦੀ ਸ਼ਰਨ ਪੈਣ ਤੋਂ ਭਾਵ ਹੈ ਕਿ ਆਪਣਾ ਆਪਾ ਭਾਵ ਗਵਾ ਕੇ ਆਪਣੇ ਆਪ ਨੂੰ ਉਸ ਪਰਮਾਤਮਾ ਦੇ ਹਵਾਲੇ ਕਰ ਦੇਣਾ। ਇਸ ਗੱਲ ਨੂੰ ਮੰਨ ਲੈਣਾ ਕਿ ਮੈਂ ਜਿਸ ਵੀ ਪਰਿਸਥਿਤੀ ਦੇ ਵਿੱਚ ਹੋਵਾਂ, ਹੇ ਪ੍ਰਭੂ ਜੀ, ਤੁਸੀਂ ਹੀ ਮੈਨੂੰ ਦਿਸ਼ਾ ਦੇਣ ਵਾਲੇ ਹੋ। ਮੇਰਾ ਹਰ ਫੈਸਲਾ ਤੁਹਾਡੇ ਕਹੇ ਅਨੁਸਾਰ ਹੀ ਹੁੰਦਾ ਹੈ। ਕਿਸੇ ਵੀ ਆਪਦੇ ਫੈਸਲੇ ਨੂੰ ਅਸੀਂ ਇਹ ਨਾ ਸਮਝੀਏ ਕਿ ਇਹ ਮੈਂ ਸੋਚ ਸਮਝ ਕੇ ਫੈਸਲਾ ਕੀਤਾ। ਇਹ ਚੇਤੇ 'ਚ ਰੱਖੀਏ ਕਿ ਪਰਮਾਤਮਾ ਨੇ ਮੇਰੇ ਤੋਂ ਇਹ ਫੈਸਲਾ ਕਰਵਾਇਆ ਹੈ। ਫਿਰ ਭਾਵੇਂ ਉਸ ਫੈਸਲੇ ਨੂੰ ਅਸੀਂ ਚੰਗਾ ਗਿਣਦੇ ਹੋਈਏ ਤੇ ਭਾਵੇਂ ਮਾੜਾ ਗਿਣਦੇ ਹੋਈਏ, ਸਾਡਾ ਹਰ ਫੈਸਲਾ ਕਰਵਾਉਣ ਵਾਲਾ ਉਹ ਪਰਮਾਤਮਾ ਹੀ ਹੈ। ਇਹ ਸੱਚਾਈ ਤੇ ਬਦਲਦੀ ਨਹੀਂ, ਪਰ ਜਿਹੜਾ ਮਨੁੱਖ ਪ੍ਰਭੂ ਦੀ ਸ਼ਰਨ ਪੈਂਦਾ ਹੈ, ਉਹਨੂੰ ਆਪਣੇ ਅੰਦਰ ਇਸ ਗੱਲ ਦਾ ਇਲਮ ਹੁੰਦਾ ਹੈ, ਪਤਾ ਹੁੰਦਾ ਹੈ, ਤਾਂ ਉਹ ਆਪਣੇ ਆਪੇ ਭਾਵ ਨੂੰ ਪਾਸੇ ਰੱਖਦਾ ਹੈ। ਉਹ ਆਪਣੇ ਅੰਦਰ ਇਸ ਗੱਲ ਨੂੰ ਮੰਨ ਕੇ ਚੱਲਦਾ ਹੈ ਕਿ ਉਹਦਾ ਹਰ ਫੈਸਲਾ ਪ੍ਰਭੂ ਆਪ ਕਰਵਾ ਰਿਹਾ ਹੈ।
ਤੇ ਜਿਹੜਾ ਪ੍ਰਭੂ ਦੀ ਸ਼ਰਨ ਨਹੀਂ ਪਿਆ ਹੋਇਆ, ਉਹ ਇਹ ਸੋਚਦਾ ਹੈ ਕਿ ਹਰ ਫੈਸਲਾ ਉਹ ਆਪ ਸੋਚ ਸਮਝ ਕੇ ਕਰਦਾ ਤੇ ਉੱਥੋਂ ਹੀ ਉਹਦੇ ਦੁੱਖ ਤਕਲੀਫਾਂ ਜਿਹੜੀਆਂ ਨੇ ਉਹ ਉਤਪੰਨ ਹੋ ਜਾਂਦੀਆਂ, ਕਿਉਂਕਿ ਫਿਰ ਉਹ ਝੂਰੇਗਾ ਜੇ ਫੈਸਲਾ ਜੋ ਉਹਨੇ ਲਿਆ ਉਹਦਾ ਨਤੀਜਾ ਉਹ ਨਾ ਨਿਕਲਿਆ ਜੋ ਉਹਨੇ ਸੋਚਿਆ ਸੀ, ਫਿਰ ਉਹ ਝੁਰੇਗਾ, ਚਿੰਤਾ ਦੇ ਵਿੱਚ ਪੈ ਜਾਏਗਾ ਕਿ ਮੈਂ ਇਹ ਫੈਸਲਾ ਕਿਉਂ ਲਿਆ। ਪਰ ਜਿਹੜਾ ਨੇ ਪ੍ਰਮਾਤਮਾ ਦੇ ਸਾਹਮਣੇ ਆਪਣੇ ਆਪ ਨੂੰ ਨਿਛਾਵਰ ਕੀਤਾ ਹੋਇਆ ਹੈ, ਜੋ ਪ੍ਰਮਾਤਮਾ ਦੀ ਸ਼ਰਨ ਪਿਆ ਹੋਇਆ ਹੈ, ਫੈਸਲਾ ਕਰਨ ਵੇਲੇ ਉਹਦੇ ਦਿਲ ਵਿੱਚ ਇਹ ਖਿਆਲ ਸੀ ਕਿ ਇਹ ਫੈਸਲਾ ਪ੍ਰਮਾਤਮਾ ਉਹਦੇ ਤੋਂ ਕਰਵਾ ਰਿਹਾ ਹੈ, ਨਤੀਜਾ ਆਉਣ ਵੇਲੇ ਵੀ ਉਹਦੇ ਦਿਲ ਵਿੱਚ ਇਹ ਖਿਆਲ ਹੁੰਦਾ ਹੈ ਕਿ ਇਹ ਨਤੀਜਾ ਪ੍ਰਮਾਤਮਾ ਦੀ ਬਖਸ਼ਿਸ਼ ਹੈ। ਨਾਨਕ ਪ੍ਰਭ ਧਿਆਈਐ ਭਾਈ, ਮਨ ਤਨ ਸ਼ੀਤਲ ਹੋਏ। ਹੇ ਨਾਨਕ, ਇਹ ਆਖੋ ਕਿ ਹੇ ਭਾਈ, ਉਸ ਪ੍ਰਭੂ ਦਾ ਸਿਮਰਨ ਕਰਨਾ ਚਾਹੀਦਾ। ਸਿਮਰਨ ਦੀ ਬਰਕਤ ਦੇ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਤਨ ਸ਼ਾਂਤ ਹੋ ਜਾਂਦਾ ਹੈ। ਸੋਰਠ ਮਹਿਲਾ ਪੰਜਵਾਂ। ਸੰਤ ਹੋ ਹਰ ਹਰ ਨਾਮ ਧਿਆਈ, ਸੁਖ ਸਾਗਰ ਪ੍ਰਭ ਵਿਸਰੋ ਨਾਹੀ, ਮਨ ਚਿੰਦਿਅੜਾ ਫਲ ਪਾਈ। ਰਹਾਉ। ਹੇ ਸੰਤ ਜਨੋ, ਅਰਦਾਸ ਕਰੋ ਕਿ ਮੈਂ ਸਦਾ ਪਰਮਾਤਮਾ ਦਾ ਨਾਮ ਸਿਮਰਦਾ ਰਹਾਂ, ਸੁੱਖਾਂ ਦਾ ਸਮੁੰਦਰ ਪਰਮਾਤਮਾ ਮੈਨੂੰ ਕਦੇ ਨਾ ਭੁੱਲੇ, ਮੈਂ ਉਸ ਦੇ ਦਰ ਤੋਂ ਮਨ ਇੱਛਤ ਫਲ ਪ੍ਰਾਪਤ ਕਰਦਾ ਰਹਾਂ। ਸਤਿਗੁਰ ਪੂਰੈ ਤਾਪ ਗਵਾਇਆ, ਆਪਣੀ ਕਿਰਪਾ ਧਾਰੀ, ਪਾਰ ਬ੍ਰਹਮ ਪ੍ਰਭ ਭਏ ਦਇਆਲਾ, ਦੁੱਖ ਮਿਟਿਆ ਸਭ ਪਰਵਾਰੀ। ਹੇ ਸੰਤ ਜਨੋ, ਪੂਰੇ ਗੁਰੂ ਨੇ ਬਾਲਕ ਹਰਗੋਬਿੰਦ ਦਾ ਤਾਪ ਲਾਹ ਦਿੱਤਾ। ਗੁਰੂ ਨੇ ਆਪਣੀ ਕਿਰਪਾ ਕੀਤੀ ਹੈ, ਪ੍ਰਮਾਤਮਾ ਦਇਆਵਾਨ ਹੋਇਆ ਹੈ, ਸਾਰੇ ਪਰਿਵਾਰ ਦਾ ਦੁੱਖ ਮਿਟ ਗਿਆ ਹੈ। ਘਰ ਦੇ ਵਿੱਚ ਬੱਚਾ ਬਿਮਾਰ ਹੋਵੇ ਤਾਂ ਸਾਰੇ ਪਰਿਵਾਰ ਨੂੰ ਚਿੰਤਾ ਹੋ ਹੀ ਜਾਂਦੀ ਹੈ। ਤਾਂ ਜਦੋਂ ਬਾਲਕ ਹਰਗੋਬਿੰਦ ਜੀ ਬਿਮਾਰ ਸਨ ਤਾਂ ਗੁਰੂ ਸਾਹਿਬ ਦਾ ਪਰਿਵਾਰ ਵੀ ਸ਼ਾਇਦ ਚਿੰਤਾ ਦੇ ਵਿੱਚ ਸੀ, ਪਰ ਇਹ ਪੰਕਤੀਆਂ ਜੋ ਗੁਰੂ ਸਾਹਿਬ ਨੇ ਲਿਖੀਆਂ ਨੇ ਉਹਨਾਂ ਦੀ ਬਿਮਾਰੀ ਠੀਕ ਹੋ ਜਾਣ ਤੋਂ ਬਾਅਦ ਲਿਖੀਆਂ ਨੇ ਤੇ ਗੁਰੂ ਸਾਹਿਬ ਉਸ ਚਿੰਤਾ ਦੇ ਉਤਰ ਜਾਣ ਦਾ ਜ਼ਿਕਰ ਕਰਦੇ ਪਏ ਨੇ। ਇੱਥੇ ਸੋਚਣ ਵਾਲਾ ਕੋਈ ਇਹ ਵੀ ਸੋਚ ਸਕਦਾ ਹੈ ਕਿ ਗੁਰੂ ਸਾਹਿਬ ਚਿੰਤਤ ਕਿਵੇਂ ਹੋ ਸਕਦੇ ਨੇ। ਤਾਂ ਇੱਥੇ ਇਸ ਗੱਲ ਨੂੰ ਸਮਝੀਏ ਕਿ ਕੁਦਰਤ ਦਾ ਇੱਕ ਤੌਰ ਤਰੀਕਾ ਹੈ। ਕਿਸੇ ਵੀ ਮਾਂ-ਬਾਪ ਦਾ, ਭਾਵੇਂ ਉਹ ਮਨੁੱਖ ਹੋਵੇ ਭਾਵੇਂ ਕੋਈ ਹੋਰ ਜੀਵ ਜੰਤੂ ਹੋਵੇ, ਕਿਸੇ ਦਾ ਵੀ ਬੱਚਾ ਜਦ ਬਿਮਾਰ ਹੋਵੇ ਤਾਂ ਉਹਦੇ ਸਰੀਰ ਦੇ ਵਿੱਚ ਸਰੀਰਕ ਤਬਦੀਲੀਆਂ ਆਉਂਦੀਆਂ ਨੇ, ਉਸ ਤਰ੍ਹਾਂ ਦੇ ਹਾਰਮੋਨ ਉਤਪੰਨ ਹੁੰਦੇ ਨੇ ਜਿਹੜੇ ਸਾਨੂੰ ਦੁੱਖ ਦਾ ਅਹਿਸਾਸ ਕਰਵਾਉਂਦੇ ਨੇ। ਉਹ ਦੁੱਖ ਤੁਹਾਡੇ ਅੰਦਰੋਂ ਸਰੀਰਕ ਤੌਰ ਤੇ ਉਤਪੰਨ ਹੁੰਦਾ ਹੈ, ਪਰ ਮਾਨਸਿਕ ਤੌਰ ਤੇ ਜਾਂ ਤੇ ਤੁਸੀਂ ਉਸ ਦੁੱਖ ਦੇ ਅੱਗੇ ਗੋਡੇ ਟੇਕ ਦੇਵੋ ਤੇ ਚਿੰਤਾ ਦੇ ਵਿੱਚ ਝੂਰਨ ਲੱਗ ਜਾਵੋ, ਆਪਣੇ ਕੰਮ ਧੰਦੇ ਛੱਡ ਕੇ ਰੋਣ ਬੈਠ ਜਾਵੋ, ਜਾਂ ਫਿਰ ਇਸ ਗੱਲ ਨੂੰ ਮੰਨ ਲਵੋ ਕਿ ਮੇਰੇ ਅੰਦਰ ਦੁੱਖ ਉਤਪੰਨ ਹੋ ਰਿਹਾ ਹੈ। ਪਰ ਇਹ ਉਹੀ ਮੰਨ ਸਕਦਾ ਜਿਹਨੂੰ ਆਪਣੇ ਆਪ ਦਾ ਗਿਆਨ ਹੈ। ਸੋ ਚਿੰਤਾ ਜਾਂ ਡਰ ਜਾਂ ਦੁੱਖ ਦੀ ਪਰਿਸਥਿਤੀ ਦੇ ਵਿੱਚ ਜਾਂ ਤੇ ਇਨਸਾਨ ਦੁਖੀ ਹੋ ਸਕਦਾ ਹੈ ਜਾਂ ਇਸ ਗੱਲ ਨੂੰ ਸਮਝ ਸਕਦਾ ਕਿ ਉਹਦੇ ਅੰਦਰ ਦੁੱਖ ਉਤਪੰਨ ਹੋ ਰਿਹਾ ਹੈ। ਹੁਣ ਜਿਹੜੇ ਨੇ ਇਹ ਸਮਝਿਆ, ਜੋ ਦੂਸਰੇ ਵਾਲਾ ਹੈ, ਉਹ ਦੁਖੀ ਨਹੀਂ ਹੋਏਗਾ, ਸਿਰਫ ਇਹ ਮੰਨੇਗਾ ਕਿ ਉਹਦੇ ਅੰਦਰ ਦੁੱਖ ਉਤਪੰਨ ਹੋ ਰਿਹਾ ਹੈ, ਰਹੇਗਾ ਸ਼ਾਂਤ ਹੀ, ਉਹਦੇ ਅੰਦਰ ਜੋ ਅਡੋਲਤਾ ਹੈ ਉਹ ਕਾਇਮ ਹੀ ਰਹੇਗੀ। ਜਿੰਨੀ ਕੁ ਸਮਝ ਉਸ ਪਰਮਾਤਮਾ ਨੇ ਬਖਸ਼ੀ ਹੈ, ਉਹਦੇ ਆਧਾਰ ਤੇ ਇਸ ਵਿਸ਼ੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇਹਨੂੰ ਸਮਝਾਉਣਾ ਬੜਾ ਔਖਾ ਹੈ, ਸੋ ਮੈਂ ਸਿਰਫ ਉਮੀਦ ਕਰ ਸਕਦਾ ਹਾਂ ਕਿ ਤੁਹਾਨੂੰ ਇਹ ਗੱਲ ਸਮਝ ਦੇ ਵਿੱਚ ਆ ਗਈ ਹੈ। ਸੋ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਪਰਿਵਾਰ ਦਾ ਦੁੱਖ ਮਿਟ ਗਿਆ ਹੈ, ਭਾਵ ਕਿ ਉਹ ਘਟਨਾ ਜਿਹੜੀ ਸਾਡੇ ਅੰਦਰ ਜਾਂ ਗੁਰੂ ਸਾਹਿਬ ਦੇ ਪਰਿਵਾਰ ਦੇ ਅੰਦਰ ਉਹ ਦੁੱਖ ਦਾ ਅਹਿਸਾਸ ਪੈਦਾ ਕਰ ਰਹੀ ਸੀ, ਉਹ ਘਟਨਾ ਸਮਾਪਤ ਹੋ ਗਈ ਹੈ। ਸਰਬ ਨਿਧਾਨ ਮੰਗਲ ਰਸ ਰੂਪਾ, ਹਰ ਕਾ ਨਾਮ ਆਧਾਰੋ। ਨਾਨਕ ਪਤ ਰਾਖੀ ਪਰਮੇਸ਼ਰ, ਉਧਰਿਆ ਸਭ ਸੰਸਾਰੋ। ਹੇ ਸੰਤ ਜਨੋ, ਪ੍ਰਮਾਤਮਾ ਦਾ ਨਾਮ ਹੀ ਸਾਡਾ ਆਸਰਾ ਹੈ, ਨਾਮ ਹੀ ਸਾਰੀਆਂ ਖੁਸ਼ੀਆਂ, ਰਸਾਂ, ਰੂਪਾਂ ਦਾ ਖਜ਼ਾਨਾ ਹੈ। ਹੇ ਨਾਨਕ ਆਖੋ, ਪਰਮੇਸ਼ਰ ਨੇ ਸਾਡੀ ਇੱਜ਼ਤ ਰੱਖ ਲਈ ਹੈ, ਪਰਮੇਸ਼ਰ ਹੀ ਸਾਰੇ ਸੰਸਾਰ ਦੀ ਰੱਖਿਆ ਕਰਨ ਵਾਲਾ ਹੈ। ਇਹਨਾਂ ਪੰਕਤੀਆਂ ਦੇ ਵਿੱਚੋਂ ਵੀ ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਪਰਮੇਸ਼ਰ ਨੇ ਸਾਡੀ ਇੱਜ਼ਤ ਰੱਖ ਲਈ ਹੈ, ਗੁਰੂ ਸਾਹਿਬ, ਗੁਰੂ ਅਰਜਨ ਸਾਹਿਬ ਤੇ ਉਹਨਾਂ ਦਾ ਪਰਿਵਾਰ ਇੱਕ ਖਾਸ ਪੋਜੀਸ਼ਨ ਤੇ ਸਨ, ਉਹ ਗੁਰਬਾਣੀ ਦਾ ਪ੍ਰਚਾਰ ਕਰਦੇ ਸਨ। ਅਜਿਹੇ ਦੇ ਵਿੱਚ ਜਦੋਂ ਐਸੀ ਘਟਨਾ ਹੋ ਜਾਵੇ ਕਿ ਤੁਹਾਡਾ ਬੱਚਾ ਗੰਭੀਰ ਤੌਰ ਤੇ ਬਿਮਾਰ ਹੋ ਜਾਵੇ, ਉੱਥੇ ਜੇ ਤੁਸੀਂ ਖੁਦ ਅਡੋਲਤਾ ਦਾ ਪ੍ਰਗਟਾਵਾ ਨਾ ਕਰ ਸਕੋ ਤੇ ਤੁਹਾਡੀ ਇੱਜ਼ਤ ਰੁਲਣ ਵਾਲੀ ਗੱਲ ਹੋ ਜਾਂਦੀ ਹੈ। ਗੁਰੂ ਸਾਹਿਬ ਨੇ, ਗੁਰੂ ਸਾਹਿਬ ਦੇ ਪਰਿਵਾਰ ਨੇ ਅਡੋਲਤਾ ਦਾ ਪ੍ਰਗਟਾਵਾ ਕੀਤਾ ਹੋਣਾ ਹੈ, ਇਸੇ ਕਰਕੇ ਹੀ ਗੁਰੂ ਸਾਹਿਬ ਨੇ ਲਿਖਿਆ ਹੈ ਕਿ ਪ੍ਰਮਾਤਮਾ ਨੇ ਉਹਨਾਂ ਦੀ ਇੱਜ਼ਤ ਰੱਖ ਲਈ ਹੈ। ਇਹਨਾਂ ਪੰਕਤੀਆਂ ਦੇ ਵਿੱਚ ਇੱਕ ਬਹੁਤ ਵੱਡੀ ਅਕਨੋਲਜਮੈਂਟ ਹੈ।
ਗੁਰੂ ਸਾਹਿਬ ਨੇ ਇੱਥੇ ਇਹ ਮੰਨਿਆ ਹੈ ਕਿ ਉਹ ਘਟਨਾ ਬਹੁਤ ਵੱਡੀ ਸੀ, ਉਹਦੇ ਚੋਂ ਦੁੱਖ ਬਹੁਤ ਉਤਪੰਨ ਹੋਇਆ ਸੀ, ਪਰ ਪਰਿਵਾਰ ਫਿਰ ਵੀ ਅਡੋਲ ਰਿਹਾ ਤੇ ਆਪਣੀ ਇੱਜ਼ਤ ਬਚਾਈ। ਤੇ ਨਾਲ ਗੁਰੂ ਸਾਹਿਬ ਨੇ ਇਹ ਵੀ ਮੰਨਿਆ ਕਿ ਉਹ ਉਹਨਾਂ ਨੇ ਖੁਦ ਨਹੀਂ ਬਚਾਈ, ਪਰਮਾਤਮਾ ਦੀ ਕਿਰਪਾ ਹੋਈ, ਪਰਮਾਤਮਾ ਨੇ ਉਹਨਾਂ ਦੀ ਇੱਜ਼ਤ ਰੱਖੀ, ਪਰਮਾਤਮਾ ਨੇ ਉਹਨਾਂ ਨੂੰ ਹਿੰਮਤ ਬਖਸ਼ੀ, ਪਰਮਾਤਮਾ ਨੇ ਉਹਨਾਂ ਨੂੰ ਅਡੋਲਤਾ ਬਖਸ਼ੀ। ਸੋਰਠ ਮਹਿਲਾ ਪੰਜਵਾਂ। ਮੇਰਾ ਸਤਿਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ, ਹਰ ਗੋਵਿੰਦ ਨਵਾਂ ਨਿਰੋਆ। ਰਹਾਉ। ਉਸੇ ਹੀ ਘਟਨਾ ਦਾ ਜ਼ਿਕਰ ਬਰਕਰਾਰ ਹੈ। ਹੇ ਭਾਈ, ਮੇਰਾ ਗੁਰੂ ਮੇਰਾ ਸਹਾਈ ਬਣਿਆ ਹੈ। ਗੁਰੂ ਦੀ ਸ਼ਰਨ ਦੀ ਬਰਕਤ ਨਾਲ ਪ੍ਰਭੂ ਨੇ ਕਿਰਪਾ ਕਰਕੇ ਆਪਣੇ ਹੱਥ ਦੇ ਕੇ ਬਾਲਕ ਹਰਗੋਬਿੰਦ ਨੂੰ ਬਚਾ ਲਿਆ ਹੈ। ਹੁਣ ਬਾਲਕ ਹਰਗੋਬਿੰਦ ਬਿਲਕੁਲ ਰਾਜ਼ੀ ਬਾਜ਼ੀ ਹੋ ਗਿਆ ਹੈ। ਜਦੋਂ ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰੂ ਮੇਰਾ ਸਹਾਈ ਬਣਿਆ ਹੈ, ਇੱਥੇ ਫੇਰ ਗੁਰੂ ਸਾਹਿਬ ਦੀ ਸਿਫਤ ਸਲਾਹ ਹੈ, ਵਾਹ ਵਾਹ ਹੈ। ਆਪਾਂ ਹਮੇਸ਼ਾ ਕਹਿੰਦੇ ਹਾਂ ਕਿ ਗੁਰਬਾਣੀ ਸਾਡੇ ਮਨ ਨੂੰ ਮਜ਼ਬੂਤੀ ਬਖਸ਼ਦੀ ਹੈ ਤੇ ਉਸੇ ਮਜ਼ਬੂਤੀ ਦਾ ਹੀ ਜ਼ਿਕਰ ਇਹਨਾਂ ਪੰਕਤੀਆਂ ਦੇ ਵਿੱਚ ਹੈ। ਤਾਪ ਗਿਆ ਪ੍ਰਭ ਆਪ ਮਿਟਾਇਆ, ਜਨ ਕੀ ਲਾਜ ਰਖਾਈ, ਸਾਧ ਸੰਗਤ ਤੇ ਸਭ ਫਲ ਪਾਏ, ਸਤਿਗੁਰ ਕੈ ਬਲ ਜਾਈ। ਹੇ ਭਾਈ, ਬਾਲਕ ਹਰਗੋਬਿੰਦ ਦਾ ਤਾਪ ਲਹਿ ਗਿਆ ਹੈ, ਪ੍ਰਭੂ ਨੇ ਆਪ ਉਹ ਤਾਪ ਉਤਾਰਿਆ ਹੈ, ਪ੍ਰਭੂ ਨੇ ਆਪਣੇ ਸੇਵਕ ਦੀ ਇੱਜ਼ਤ ਰੱਖ ਲਈ ਹੈ। ਹੇ ਭਾਈ, ਗੁਰੂ ਦੀ ਸੰਗਤ ਤੋਂ ਮੈਂ ਸਾਰੇ ਫਲ ਪ੍ਰਾਪਤ ਕੀਤੇ ਹਨ, ਮੈਂ ਸਦਾ ਗੁਰੂ ਤੋਂ ਹੀ ਕੁਰਬਾਨ ਜਾਂਦਾ ਹਾਂ। ਪਰਮਾਤਮਾ ਵੱਲੋਂ ਗੁਰੂ ਸਾਹਿਬ ਦੀ ਇੱਜ਼ਤ ਰੱਖਣ ਦਾ ਜ਼ਿਕਰ ਫਿਰ ਤੋਂ ਗੁਰੂ ਸਾਹਿਬ ਇਹਨਾਂ ਪੰਕਤੀਆਂ ਦੇ ਵਿੱਚ ਕਰ ਜਾਂਦੇ ਹਨ। ਹਲਤ ਪਲਤ ਪ੍ਰਭ ਦੁਮੈ ਸਵਾਰੇ, ਹਮਰਾ ਗੁਣ ਅਵਗੁਣ ਨਾ ਵਿਚਾਰਿਆ, ਅਟਲ ਬਚਨ ਨਾਨਕ ਗੁਰ ਤੇਰਾ, ਸਫਲ ਕਰ ਮਸਤਕ ਧਾਰਿਆ। ਹੇ ਭਾਈ, ਜਿਹੜਾ ਵੀ ਮਨੁੱਖ ਪ੍ਰਭੂ ਦਾ ਪੱਲਾ ਫੜੀ ਰੱਖਦਾ ਹੈ, ਉਸ ਦਾ ਇਹ ਲੋਕ ਤੇ ਪਰਲੋਕ ਦੋਵੇਂ ਹੀ ਪਰਮਾਤਮਾ ਸਵਾਰ ਦਿੰਦਾ ਹੈ। ਲੋਕ ਉਹ ਸਮਾਂ ਜਦੋਂ ਤੁਹਾਡੀ ਜ਼ਿੰਦਗੀ ਸਿੱਧੀ ਸਾਦੀ ਸਮੂਥ ਚੱਲ ਰਹੀ ਹੈ, ਕੋਈ ਦੁਖਦਾਇਕ ਡਰ ਪੈਦਾ ਕਰਨ ਵਾਲੀਆਂ ਜਾਂ ਚਿੰਤਾ ਪੈਦਾ ਕਰਨ ਵਾਲੀਆਂ ਘਟਨਾਵਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਨਹੀਂ ਘਟ ਰਹੀਆਂ। ਤੇ ਪਰਲੋਕ ਉਹਦਾ ਉਲਟਾ, ਜਦੋਂ ਤੁਹਾਡੀ ਜੀਵਨ ਦੇ ਵਿੱਚ ਐਸੀਆਂ ਘਟਨਾਵਾਂ ਘਟ ਰਹੀਆਂ ਨੇ ਜਿਹੜੀਆਂ ਦੁੱਖ, ਚਿੰਤਾ ਜਾਂ ਡਰ ਉਤਪੰਨ ਕਰਦੀਆਂ ਨੇ। ਗੁਰੂ ਸਾਹਿਬ ਦੇ ਬੱਚੇ ਦਾ ਬਿਮਾਰ ਹੋ ਜਾਣਾ ਇੱਕ ਐਸੀ ਹੀ ਘਟਨਾ ਸੀ ਜਿਸ ਨੂੰ ਪਰਲੋਕ ਕਿਹਾ ਜਾ ਸਕਦਾ ਹੈ।
ਉਸ ਸਮੇਂ ਦੇ ਦੌਰਾਨ ਪ੍ਰਮਾਤਮਾ ਨੇ ਗੁਰੂ ਸਾਹਿਬ ਦੀ ਰੱਖਿਆ ਕੀਤੀ, ਗੁਰੂ ਸਾਹਿਬ ਨੂੰ, ਉਹਨਾਂ ਦੇ ਪਰਿਵਾਰ ਨੂੰ ਅਡੋਲਤਾ ਬਖਸ਼ੀ। ਸੁੱਖ ਦੇ ਸਮੇਂ ਖੁਸ਼ ਰਹਿਣਾ, ਅਡੋਲ ਰਹਿਣਾ ਸੌਖਾ ਹੈ। ਅਸਲ ਪ੍ਰੀਖਿਆ ਦੁੱਖ ਦੀ ਘੜੀ ਵਿੱਚ ਹੀ ਹੁੰਦੀ ਹੈ ਤੇ ਉਸ ਦੁੱਖ ਦੀ ਘੜੀ ਦੇ ਵਿੱਚ ਗੁਰੂ ਸਾਹਿਬ ਉਸ ਪ੍ਰੀਖਿਆ ਦੇ ਵਿੱਚ ਪਾਸ ਹੋਏ ਤੇ ਇਸੇ ਲਈ ਹੀ ਉਸ ਪਰਮਾਤਮਾ ਦਾ ਧੰਨਵਾਦ ਗੁਰੂ ਸਾਹਿਬ ਕਰਦੇ ਪਏ ਨੇ ਕਿ ਤੁਸੀਂ ਮੇਰਾ ਕੋਈ ਗੁਣ ਔਗਣ ਨਹੀਂ ਵਿਚਾਰਿਆ, ਲੋਕ ਪਰਲੋਕ ਦੋਹਾਂ ਦੇ ਵਿੱਚ ਹੀ ਮੇਰੇ ਸਹਾਰੇ ਬਣੇ। ਹੇ ਨਾਨਕ ਆਖ ਕੇ ਹੇ ਗੁਰੂ ਤੇਰਾ ਇਹ ਬਚਨ ਕਦੇ ਟਲਣ ਵਾਲਾ ਨਹੀਂ, ਅਟਲ ਬਚਨ ਨਾਨਕ ਗੁਰ ਤੇਰਾ, ਕਿ ਹੇ ਗੁਰੂ ਤੇਰਾ ਇਹ ਬਚਨ ਅਟਲ ਹੈ। ਕਿਹੜਾ ਬਚਨ? ਕਿ ਪਰਮਾਤਮਾ ਲੋਕ ਪਰਲੋਕ ਦੇ ਵਿੱਚ ਜੀਵ ਦੀ ਰੱਖਿਆ ਕਰਦਾ ਹੈ। ਜਿਸ ਜੀਵ ਉੱਤੇ ਪ੍ਰਭੂ ਦੀ ਮਿਹਰ ਹੈ, ਜਿਸ ਜੀਵ ਨੂੰ ਪ੍ਰਭੂ ਨੇ ਗੁਰੂ ਦੇ ਲੜ ਲਾਇਆ ਹੈ, ਉਸ ਜੀਵ ਨੂੰ ਲੋਕ ਪਰਲੋਕ ਦੋਹਾਂ ਦੇ ਵਿੱਚ ਹੀ ਉਹ ਪਰਮਾਤਮਾ ਅਡੋਲ ਰੱਖਦਾ ਹੈ, ਸ਼ਾਂਤ ਚਿੱਤ ਰੱਖਦਾ ਹੈ। ਹੇ ਗੁਰੂ, ਤੂੰ ਆਪਣਾ ਬਰਕਤ ਵਾਲਾ ਹੱਥ ਅਸਾਂ ਜੀਵਾਂ ਦੇ ਮੱਥੇ ਉੱਤੇ ਰੱਖਦਾ ਹੈ। ਸਫਲ ਕਰ ਮਸਤਕ ਧਾਰਿਆ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਵੀਹਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਦੇ ਬਿਮਾਰ ਹੋ ਜਾਣ ਦੀ ਘਟਨਾ ਬਚਪਨ ਦੇ ਵਿੱਚ ਜਦੋਂ ਉਹ ਬਿਮਾਰ ਹੋਏ ਸਨ, ਦਰਅਸਲ ਗੁਰੂ ਬਣਨ ਤੋਂ ਬਾਅਦ ਵੀ ਗੁਰੂ ਹਰਗੋਬਿੰਦ ਸਾਹਿਬ ਜੀ ਬਿਮਾਰ ਹੋਏ ਸਨ, ਪਰ ਜਿਸ ਘਟਨਾ ਦਾ ਇਹਨਾਂ ਪੰਕਤੀਆਂ ਦੇ ਵਿੱਚ ਜ਼ਿਕਰ ਹੈ ਉਹ ਗੁਰੂ ਸਾਹਿਬ ਦੀ ਬਚਪਨ ਦੀ ਬਿਮਾਰੀ ਹੈ, ਜਦੋਂ ਉਹ ਬਾਲਕ ਸਨ ਤੇ ਬਿਮਾਰ ਹੋਏ ਸਨ। ਪਰ ਉਸ ਘਟਨਾ ਤੋਂ ਗੁਰੂ ਅਰਜਨ ਸਾਹਿਬ ਨੇ ਸਾਨੂੰ ਬਹੁਤ ਵਾਰੀਆਂ ਸਿੱਖਿਆਵਾਂ ਦੇ ਦਿੱਤੀਆਂ ਨੇ, ਪ੍ਰਭੂ ਦੇ ਲੜ ਲੱਗਣ ਦੇ ਲਈ ਸਾਨੂੰ ਪ੍ਰੇਰਨਾ ਦੇ ਦਿੱਤੀ ਹੈ। ਉਮੀਦ ਕਰਦੇ ਹਾਂ ਗੁਰੂ ਸਾਹਿਬ ਦੀ ਦਿੱਤੀ ਹੋਈ ਪ੍ਰੇਰਨਾ ਸਾਡੇ ਹਿਰਦਿਆਂ ਤੇ ਅਸਰ ਕਰੇਗੀ। ਅਸੀਂ ਉਸ ਪਰਮਾਤਮਾ ਦੇ ਲੜ ਲੱਗੇ ਰਹਾਂਗੇ, ਗੁਰੂ ਦੇ ਲੜ ਲੱਗੇ ਰਹਾਂਗੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।